ਹਾਂਜੀ, ਸਤਿ ਸ਼੍ਰੀ ਅਕਾਲ ਜੀ। SIDHU FAMILY VLOGS ਵਿੱਚ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇੱਧਰ ਹੋ ਗਿਆ ਟਾਈਮ ਜਿਹੜਾ ਸਾਢੇ ਅੱਠ ਦਾ ਸਵੇਰ ਦਾ, ਤੇ ਸਵੇਰੇ ਆਪਾਂ ਬੱਚੇ ਬੁੱਚੇ ਭੇਜ ਕੇ ਤੇ ਉਸ ਤੋਂ ਬਾਅਦ ਜਿਹੜਾ ਫਿਰ ਮੈਂ ਆਪਣਾ ਘਰ ਦਾ ਥੋੜ੍ਹਾ ਕਰਕੇ ਤੇ ਸਾਰਾ ਕੰਪਲੀਟ ਨਹੀਂ ਸੀ ਕੀਤਾ ਤੇ ਝਾੜੂ ਪੋਚਾ ਮੈਂ ਕਿਹਾ ਸੀ ਮੈਂ ਆਣ ਕੇ ਲਾਉਂਗੀ। ਤੇ ਮੈਂ ਸੋਚਿਆ ਕਿ ਸਭ ਤੋਂ ਪਹਿਲਾਂ ਮੈਂ ਨਾ ਗਾਵਾਂ ਨਾ ਬਹੁਤ ਜ਼ਿਆਦੀਆਂ ਗੋਹੇ ਨਾਲ ਲਿਬੜੀਆਂ ਸੀ ਤੇ ਮੈਂ ਸੋਚਿਆ ਕਿ ਚਲੋ ਇਹਨਾਂ ਨੂੰ ਨਵਾ ਦੇਵਾਂ ਪਹਿਲਾਂ। ਤੇ ਉਹ ਥੋੜ੍ਹਾ ਥੋੜ੍ਹਾ ਮੈਂ ਕਿ ਜ਼ਿਆਦਾ ਹੀ ਗੋਹਾ ਲੱਗਾ, ਇਸ ਕਰਕੇ ਮੈਂ ਸੋਚਿਆ ਕਿ ਚਲੋ ਥੋੜ੍ਹਾ ਜਿਹਾ ਇੱਕ ਵਾਰ ਇਹਨਾਂ ਨੂੰ ਗਿੱਲਾ ਕਰ ਦਿੰਦੀ ਹਾਂ। ਗਿੱਲਾ ਕਰ ਕਰਕੇ ਫਿਰ ਥੋੜ੍ਹਾ ਜਿਹਾ ਗੋਹਾ ਹੋ ਜਾਊਗਾ ਕਿ ਗਲ ਜੇ ਜਾਊਗਾ। ਫਿਰ ਉਸ ਤੋਂ ਬਾਅਦ ਮੈਂ ਕੀ ਚੰਗੀ ਤਰ੍ਹਾਂ ਇਹਨਾਂ ਨੂੰ ਬੁਰਸ਼ ਬਰਸ਼ ਮਾਰ ਕੇ ਤੇ ਨਵਾ ਦੂੰਗੀ। ਤੇ ਮੈਂ ਇਹਨਾਂ ਨੂੰ ਸਾਰੀਆਂ ਨੂੰ ਪਹਿਲਾਂ ਇੱਕ ਵਾਰ ਤੇ ਗਿੱਲੀਆਂ ਕਰ ਦਿੱਤਾ। ਗਿੱਲੀਆਂ ਕਰ ਕੁਰ ਕੇ ਫਿਰ ਮੈਂ ਚੰਗੀ ਤਰ੍ਹਾਂ ਕਿ ਫਿਰ ਇਹਨਾਂ ਨੂੰ ਦੁਬਾਰਾ ਦੋ ਦੋ ਵਾਰ, ਤਿੰਨ ਤਿੰਨ ਵਾਰ ਮਲਿਆ ਤੇ ਫਿਰ ਜਿਹੜਾ ਇਹਨਾਂ ਦਾ ਗੋਹਾ ਸੀ ਸਾਰਾ ਲੱਥ ਗਿਆ। ਫਿਰ ਉਸ ਤੋਂ ਬਾਅਦ ਮੈਂ ਸੋਚਿਆ ਕਿ ਹੁਣ ਮੈਂ ਥਾਂ ਵੀ ਥੱਲਿਓਂ ਸਾਫ਼ ਕਰ ਹੀ ਦੇਵਾਂ ਤੇ ਥਾਂ ਵੀ ਮੈਂ ਬਿਲਕੁਲ ਕਿਹਾ ਕਿ ਥੱਲਿਓਂ ਧੋ ਹੀ ਦੇਵਾਂ। ਉਸ ਤੋਂ ਬਾਅਦ ਮੈਂ ਇਹਨਾਂ ਦਾ ਥਾਂ ਥੂ ਧੋਣ ਲੱਗ ਪਈ। ਮੈਂ ਕਿਹਾ ਚਲੋ ਓਨਾ ਚਿਰ ਇਹਨਾਂ ਦਾ ਗੋਹਾ ਜਿਹੜਾ ਵਾ ਕਿ ਗਲ ਜੂਗਾ ਤੇ ਫਿਰ ਚੰਗੀ ਤਰ੍ਹਾਂ ਲੱਥ ਜੂਗਾ। ਤੇ ਇਹਨਾਂ ਨੂੰ ਜ਼ਿਆਦਾ ਵਾਰ ਨਵਾਈਏ ਤੇ ਫਿਰ ਚਿੱਚੜ ਪੈਣੇ ਜਿਹੜੇ ਸ਼ੁਰੂ ਹੋ ਜਾਂਦੇ ਆ, ਇਸ ਕਰਕੇ ਜਿਹੜਾ ਇਹ ਆ ਕਿ ਨਹੀਂ ਜ਼ਿਆਦਾ ਵਾਰ ਟਾਈਮ ਨਵਾਇਆ ਜਾਂਦਾ। ਤੇ ਇਸ ਕਰਕੇ ਇਹਨਾਂ ਦੇ ਫਿਰ ਕਾਫੀ ਲੱਗਾ ਸੀ ਗੋਹਾ, ਇਸ ਕਰਕੇ ਮੈਂ ਕਿ ਥੋੜ੍ਹਾ ਗਿੱਲਾ ਕਰਦੀ ਸੀ, ਫਿਰ ਹੌਲੀ ਹੌਲੀ ਲੱਥਾ। ਅਜੇ ਪ੍ਰੋਪਰ ਵੀ ਪੂਰਾ ਨਹੀਂ ਲੱਥਾ, ਇੱਕ ਵਾਰ ਫਿਰ ਇਹਨਾਂ ਨੂੰ ਨਵਾਇਆ ਜਾਊਗਾ ਸਪਰੇਅ ਕਰਕੇ ਚਿੱਚੜਾਂ ਵਾਲੀ, ਤੇ ਫਿਰ ਉਸ ਤੋਂ ਬਾਅਦ ਫਿਰ ਇੱਕ ਵਾਰ ਮੈਂ ਇਹਨਾਂ ਨੂੰ ਨਵਾਉਂਗੀ। ਤੇ ਹਜੇ ਇੱਕ ਵਾਰ ਕਿ ਜਿੰਨਾ ਲੱਥਾ ਓਨਾ ਲਾਹ ਦਿੱਤਾ ਆ ਤੇ ਮੈਂ ਸਾਰਾ ਥਾਂ ਥੂੰ ਕੇ ਬਿਲਕੁਲ ਧੋ ਦਿੱਤਾ। ਉਸ ਤੋਂ ਬਾਅਦ ਆਪਣਾ ਝਾੜੂ ਪੋਚਾ ਵੀ ਪਿਆ ਸੀ ਤੇ ਫਿਰ ਮੈਂ ਇਸ ਤੋਂ ਬਾਅਦ ਘਰ ਆਣ ਕੇ ਘਰ ਦਾ ਕੰਮ ਕਰਨਾ ਸੀ। ਤੇ ਮੈਂ ਇੱਕ ਤਰ੍ਹਾਂ ਜੀ ਸਾਰਾ ਹੀ ਇਹਨਾਂ ਦਾ ਧੋ ਧਾ ਕੇ ਸਾਰਾ ਵੀ ਹੋ ਕੇ ਆ ਗਈ। ਤੇ ਹੁਣ ਮੈਂ ਕਿਹਾ ਗਰਮੀ ਆ ਜਾਣੀ, ਮੁੜ ਕੇ ਜ਼ਿਆਦਾ ਸੀਏ 'ਚ ਵੱਜਣ ਲੱਗ ਪੈਣੇ ਆ, ਤੇ ਫਿਰ ਜ਼ਿਆਦੀ ਜ਼ਿਆਦਾ ਵੀ ਜਦੋਂ ਗਰਮੀ ਹੋਵੇ ਉਦੋਂ ਵੀ ਫਿਰ ਆਪਾਂ ਗਾਵਾਂ ਨਵਾਈਏ ਤੇ ਇਹਨਾਂ ਨੂੰ ਫਿਰ ਬੁਖਾਰ ਹੋਣਾ ਸਟਾਰਟ ਹੋ ਜਾਂਦਾ। ਇਸ ਕਰਕੇ ਮੈਂ ਕਿਹਾ ਮੈਂ ਕਿਹਾ ਚੱਲ ਇੱਕ ਵਾਰ ਲੋਆਂ ਲਾਵਾਂ ਵਗਣ ਤੋਂ ਮੈਂ ਪਹਿਲਾਂ ਨਵਾ ਦੇਵਾਂ ਤੇ ਇੱਕ ਵਾਰ ਫਿਰ ਨਵਾਉਂਗੀ। ਤੇ ਵੈਸੇ ਤੇ ਜਦੋਂ ਕਿ ਸਵੇਰੇ ਸਵੇਰੇ ਨਵਾ ਦਈਏ ਤੇ ਚਲੋ ਕੋਈ ਡਰ ਨਹੀਂ ਹੁੰਦਾ, ਦੁਪਹਿਰੇ ਨਵਾਉਣ ਦੀ ਹੁੰਦੀ ਗੱਲ। ਉਸ ਤੋਂ ਬਾਅਦ ਮੈਂ ਆ ਗਈ ਘਰ, ਫਿਰ ਮੈਂ ਆਣ ਕੇ ਵਿਹੜਾ ਧੋਤਾ ਤੇ ਬਿਲਕੁਲ ਫਿਰ ਮੈਂ ਗੰਦਾ ਹੋਇਆ ਸੀ ਜ਼ਿਆਦਾ, ਤੇ ਫਿਰ ਮੈਂ ਕਿਹਾ ਸੋਚਿਆ ਕਿ ਅੱਜ ਪੋਚਾ ਕੀ ਲਾਉਣਾ ਆ, ਤੇ ਮੈਂ ਪੈਪ ਤੇ ਫੜੀ ਆ ਤੇ ਮੈਂ ਥਾਂ ਵੀ ਧੋ ਹੀ ਦਿੰਦੀ ਆ ਤੇ ਅੰਦਰਾਂ 'ਚ ਪੋਚਾ ਲਾ ਲੂੰਗੀ। ਤੇ ਮੈਂ ਬਾਹਰ ਸਾਰਾ ਧੋ ਧਾ ਕੇ ਤੇ ਹੋ ਗਈ ਫਰੀ। ਉਸ ਤੋਂ ਬਾਅਦ ਆਪਾਂ ਅੰਦਰਾਂ 'ਚ ਪੋਚਾ ਲਾਵਾਂਗੇ। ਚਲੋ ਜੀ, ਬਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ ਕਿ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ।
ਤੇ ਬਾਕੀ ਆਪਾਂ ਹੁਣ ਮਿਲਾਂਗੇ ਅਗਲੀ ਵੀਡੀਓ ਵਿੱਚ। ਤੇ ਇਹ ਅੱਜ ਦਾ ਆਪਣਾ ਛੋਟਾ ਜਿਹਾ ਵਲੌਗ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੇ ਆਪਾਂ ਮਿਲਾਂਗੇ ਹੁਣ ਕਿਸੇ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।